ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਮੈਰਿਜ ਚੱਲਦੀ ਪਈ ਆ ਮਾਮਾ ਜੀ ਦੇ ਬੇਟੇ ਦੀ। ਸੋ ਅੱਜ ਅਸੀਂ ਚੱਲੇ ਆ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਤੇ। ਸੋ ਅਸੀਂ ਬੱਚਿਆਂ ਦੇ ਚੱਲਦੇ ਨੇ ਪੇਪਰ ਤੇ ਅਸੀਂ ਜਾ ਰਹੇ ਹਾਂ, ਮੈਂ ਤੇ ਮੰਮੀ ਜਾ ਰਹੇ ਹਾਂ। ਤੇ ਬਾਕੀ ਜਿਹੜੇ ਸ਼ਾਮ ਦੇ ਪ੍ਰੋਗਰਾਮ ਤੇ ਜਾਂਦੇ ਆ, ਜਿਵੇਂ ਸਾਹਿਬ ਵਰੁਣ ਤਾਂ ਬਿਲਕੁਲ ਨਹੀਂ ਆ ਰਿਹਾ ਕਿਉਂਕਿ ਵਰੁਣ ਦੇ ਵੀ ਪੇਪਰ ਆ, ਉਹਨੂੰ ਛੁੱਟੀ ਵੀ ਕੋਈ ਨਹੀਂ ਆ। ਸਾਵਲ ਦੇ ਵੀ ਪੇਪਰ ਆ, ਸਾਵਲ ਚਲੋ ਸ਼ਾਮ ਦੇ ਟਾਈਮ ਚਲੇ ਜਾਂਦਾ ਹੈ ਲੋਕਲ ਹੋਣ ਕਰਕੇ। ਤੇ ਚਲੋ ਆਪਾਂ ਚੱਲਦੇ ਹਾਂ, ਤਿਆਰ ਹੋ ਗਏ ਹਾਂ ਸਿੰਪਲ ਜਿਹੇ ਜਿਵੇਂ ਆਪਾਂ ਹੁੰਦੇ ਹਾਂ। ਤੇ ਮੈਂ ਤੇ ਮੰਮੀ ਚੱਲੇ ਹਾਂ ਹੁਣ ਬਾਈ ਸਕੂਟੀ ਸਕੂਟੀ ਤੇ ਠਰਦੇ ਜਾ। ਇੰਨੀ ਵੀ ਨਹੀਂ ਠੰਡ ਵੈਸੇ, ਠੀਕ ਹੀ ਆ ਜੇ ਮੌਸਮ, ਹੌਲੀ ਹੌਲੀ ਸ਼ਾਮ ਦੇ ਟਾਈਮ ਥੋੜ੍ਹੀ ਠੰਡ ਹੋ ਜਾਂਦੀ ਆ। ਤੇ ਬਿਮਾਰ ਅਸੀਂ ਪਹਿਲਾਂ ਹੀ ਹੈਗੇ ਆ, ਗਲਾ ਖਰਾਬ ਆ, ਬੁਰੇ ਹਾਲ ਆ। ਮੈਨੂੰ ਲੱਗਦਾ ਹੁਣ ਅੱਖਾਂ ਵੀ ਸ਼ਾਇਦ ਖਰਾਬ ਹੋਣ ਡੀਆਂ, ਲੱਗਦਾ ਆ ਥੋੜ੍ਹਾ ਜਿਹਾ। ਤੇ ਚਲੋ ਜੀ ਚੱਲੀਏ ਅਸੀਂ, ਤੇ ਤੁਹਾਨੂੰ ਵੀ ਅੱਜ ਨਾਲ ਨਾਲ ਅਸੀਂ ਆਪਣਾ ਫੰਕਸ਼ਨ ਦਿਖਾਉਂਦੇ ਹਾਂ। ਲੋ ਜੀ, ਅਸੀਂ ਪਹੁੰਚ ਗਏ।
ਵਾਹਿਗੁਰੂ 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 ਵਾਹਿਗੁਰੂ।
ਕੱਲ੍ਹ ਨੂੰ ਕਿਤੇ ਫੰਕਸ਼ਨ ਆ, ਫਿਰ ਦੇਖਾਂਗੇ। ਮੈਂ ਬਰਾਤ ਤੇ ਆ ਜਾਵਾਂਗੀ।
ਕਿਹੜੇ? ਹਾਂ, ਹੋ ਸਕਦਾ।
ਭਾਜੀ ਮੈਂ ਕਿਹਾ ਭਾਜੀ ਮੈਂ ਲੈਕਚਰ ਦੇਣ ਡਿਆ ਜੇ ਭੈਣਾਂ ਨੂੰ।
ਲੈਣਾ।
ਭੈਣ ਜੀ, ਇੰਨੇ ਵਿਆਹ ਵੀ ਤਾਂ ਹੀ ਵੇਖੇ ਜਾਂਦੇ ਆ।
ਲੋ ਕਾ ਚੱਕਦਾ ਹੀ ਕੰਮ
ਇਹ ਫਿਰ ਉ- ਉਦੋਂ ਆਣ ਕੇ ਚੰਗੀ ਰੌਣਕ ਲਾਉਂਦਾ।
ਇਹ ਵਿਆਹ ਛੱਡਣ ਵਾਲਾ ਨਹੀਂ ਨਾ, ਇਹ ਛੱਡਣ ਵਾਲਾ ਛੱਡਣ ਵਾਲਾ ਨਹੀਂ ਇਹਦੇ ਨਾਂ ਆ ਉਹ।
ਹੁਣ ਸ਼ਾਹ ਜੀ ਬਣ ਗਏ ਨਾ, ਦੁਕਾਨ ਚਲਾਉਣੀ ਆ।
ਨਹੀਂ ਨਹੀਂ, ਜਿਹੜਾ ਫਿਰ ਆਪਣਾ ਬਿਜ਼ਨਸ ਉਹ ਤੇ ਕੰਮ ਕਰਨਾ ਪੈਂਦਾ।
ਹਾਂਜੀ ਹਾਂਜੀ, ਬਹਿਣ ਦੇ ਨਾਲ ਬਦੋ ਬਦੀ ਬੰਦਾ ਹੋ ਜਾਂਦਾ, ਪਤ- ਮੋਟਾ ਹੋ ਜਾਂਦਾ। ਮਾਮਾ ਜੀ ਨੂੰ ਸਾਰਿਆਂ ਦਾ ਫਿਕਰ ਜਾਂਦੇ, ਮਾਤਾ ਰੋਟੀ ਖਾ ਲਈ ਆ।
ਦੀਪੀ, ਸਾਨੂੰ ਵੀ ਕੌਫੀ ਦਾ ਕੱਪ ਕੱਪ ਦੇ, ਹੁਣ ਠੰਡ ਲੱਗਣ ਦੀ ਆ।
ਛੱਜ ਕੁੱਟਣਾ ਤੇ ਇਹਨੇ ਛੱਜ ਕੁੱਟਣਾ ਤੇ ਰਾਤ।
ਕਿੰਨੇ ਵਜੇ ਛੱਜ ਕੁੱਟਣਾ ਹੈ? ਮੈਂ ਜੈਕਟ ਮੰਗਾ ਲਾਂ, ਮੈਂ ਜੈਕਟ ਮੰਗਾ ਲਾਂ। ਕੌਣ?
ਨਹੀਂ, ਇਹਨਾਂ ਚੱਲ ਜਾਣਾ ਹੋਣਾ ਫੇਰ ਰਾਤ ਨੂੰ ਭਾਵੇਂ ਆ ਜਾਣ।
ਬੰਦ ਜੁੱਤੀ ਪਾਵਾਂ ਨਾਲੇ।
ਲਈਏ। ਲਓ ਜੀ, ਹੁਣ ਅਸੀਂ ਆ ਗਏ ਲਿਫਾਫੇ ਭਰਨ ਵਾਸਤੇ।
ਪ੍ਰਸ਼ਾਦ ਕੋਈ ਵੀ ਨਹੀਂ ਲੈਂਦਾ ਤੇ ਮੈਂ ਐਵੇਂ ਅਸੀਂ ਮਰ ਕੇ ਬਣਾ ਬਣਾ ਕੇ ਉੱਥੇ ਤਿੰਨ ਘੰਟੇ ਉਹਨੂੰ ਕੋਈ ਸਬਜ਼ੀ ਪਾ ਦਿਓ, ਕੋਈ ਉਹ ਪਾ ਦਿਓ, ਆ ਵੀ ਪਾ ਕੇ ਦੇਣਾ ਹੈਗਾ, ਤੁਸੀਂ ਵੀ ਲੈ ਕੇ
ਤੂੰ ਮੂਵੀ ਨਾ ਬਣਾ, ਬੰਦ ਕਰ ਲੈ ਇਹਨੂੰ। ਆਹ ਬੜੀ ਖਰਾਬ ਹੈ।
ਆ ਵੇਖ ਲਓ ਮਾਮਾ ਜੀ, ਕਿੰਨੇ ਕਹਿ ਕੇ ਬਣਵਾਇਆ ਸੀ ਕਿ ਪ੍ਰਸ਼ਾਦ ਬਣਾਓ,
ਪ੍ਰਸ਼ਾਦ ਮੈਂ ਬਣਾਇਆ ਹੈਗਾ, ਮੈਂ ਕਹਿ ਕੇ ਬਣਵਾਇਆ ਤੇ ਤੁਸੀਂ ਹੁਣ ਖਾ ਤੁਸੀਂ ਹੁਣ
ਤੇ ਤੁਸੀਂ ਫਿਰ ਹੋਰ ਕੁਝ ਬਣਾ ਲੈਂਦੇ। ਕਹਿੰਦੇ ਮੈਂ ਕਹਿੰਦੇ ਪ੍ਰਸ਼ਾਦ ਕਿਉਂ ਨਹੀਂ ਖਾਂਦੇ ਹੁਣ ਤੁਸੀਂ? ਮੈਂ ਕਿਹਾ ਤੁਸੀਂ ਕਿਉਂ ਬਣਾਇਆ ਫਿਰ, ਤੁਸੀਂ ਨਹੀਂ ਖਾਂਦੇ? ਕਹਿੰਦੇ ਮੈਂ ਬਣਾਇਆ ਵਾ।
ਕੀ ਜਦੋਂ ਮੈਂ ਕਹਿੰਦੀ ਪਾਪਾ ਪਾਪਾ ਬਹੁਤਾ ਮੁੰਸ਼ੀ ਲੱਗਾ।
ਹਾਂ, ਬਣਾਓ ਬਣਾਓ ਕੜੀ ਹੁਣ ਬਣਾਓ।
ਜਦੋਂ ਮੈਂ ਕਹਿੰਦਾ ਵੀ ਕੜੀ ਸਾਰੇ ਖੁਸ਼ ਹੋ ਖਾਣੀ ਆ, ਪਾਪਾ ਨੂੰ ਕਹਿ ਮੇਰੇ ਵੱਲੋਂ ਕੁੜੀਆਂ ਜੀ ਪਕਾਉਣ ਦੇ ਰੋਟੀ ਪਾਓ।
ਪਾਪਾ ਲੰਬੜਦਾਰ, ਤੁਸੀਂ ਉਹ ਮੁਨਸ਼ੀ, ਤੁਸੀਂ ਲੰਬੜਦਾਰ।
ਪਾ ਕੇ ਦੇ ਚੌਲ ਪਾ ਕੇ ਦੇ।
ਪਾਪਾ ਨਾਲੇ ਮੇਰਾ ਜੇਠ ਹੈ, ਮੇਰਾ ਭਰਾ ਆ, ਦੋਹਰੀ
ਅੱਛਾ।
ਇੱਧਰ ਆਓ, ਇੱਧਰੋਂ ਆਓ, ਇੱਧਰੋਂ ਆਓ।
ਦੋਹਰੀ ਰਿਸ਼ਤੇਦਾਰੀ ਆ।
ਅੱਛਾ ਅੱਛਾ।